ਅੱਜ ਬਨੀ ਲੋਧੀ ਸੁੰਦਰਚੱਕ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੀ ਅਗਵਾਈ ਹੇਠ ਕੀਤਾ ਗਿਆ ਰੋਸ ਪ੍ਰਦਰਸ਼ਨ। ਦੱਸ ਦਈਏ ਕਿ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਕਾਂਗਰਸੀ ਵਰਕਰਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਅਤੇ ਨਰੇਸ਼ਪੁਰੀ ਸੁਜਾਨਪੁਰ ਵੱਲੋਂ ਇੱਕ ਮੰਗ ਪੱਤਰ ਵੀ ਦਿੱਤਾ ਗਿਆ, ਜਿੱਥੇ ਉਹਨਾਂ ਵੱਲੋਂ ਵੱਧ ਰਹੀ ਲਗਾਤਾਰ ਮਹਿੰਗਾਈ ਨੂੰ ਲੈ ਕੇ, ਚਾਹੇ ਪੈਟਰੋਲ ਡੀਜ਼ਲ ਦੇ ਰੇਟ ਹੋਣ, ਚਾਹੇ ਬਿਜਲੀ ਦੇ ਬਿੱਲ ਹੋਣ, ਚਾਹੇ ਘਰੇਲੂ ਵਸਤੂਆਂ ਨੂੰ ਲੈ ਕੇ ਗਰੀਬਾਂ ਦੇ ਹੱਕ ਵਿੱਚ ਬੋਲਦੇ ਹੋਏ ਸਾਹਮਣੇ ਆਏ ਹਨ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਆਮ ਲੋਕਾਂ ਨੂੰ ਲੁੱਟਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
1 ਤਰੀਕ ਤੋਂ ਲੈ ਕੇ 4 ਤਰੀਕ ਤੱਕ ਜਿਹੜਾ ਸੈਸ਼ਨ ਵਿਧਾਨ ਸਭਾ ਦਾ ਪੰਜਾਬ ਦਾ ਚੱਲਿਆ, ਉਹਦੇ ਵਿੱਚ ਜਿਹੜੇ ਇਹਨਾਂ ਫੈਸਲੇ ਲਿੱਤੇ ਗਏ ਹੈ, ਉਹ ਬਿਲਕੁਲ ਜਿਹੜਾ 3 ਦਿਨ ਦਾ ਸੈਸ਼ਨ ਸੀ, ਉਹ ਪੰਜਾਬ ਦੇ ਲੋਕਾਂ ਦੇ ਉੱਤੇ ਇੰਨਾ ਕੁ ਬੋਝ ਪਾਇਆ ਗਿਆ ਹੈ ਔਰ ਹਰ ਚੀਜ਼ ਇਹਨਾਂ ਦੀ ਝੂਠ ਹੈ। ਅੱਜ ਤੁਸੀਂ ਦੇਖੋ, ਡੀਜ਼ਲ ਤੇ ਪੈਟਰੋਲ ਦੀ ਜਿਹੜੀ ਕੀਮਤਾਂ ਵਧੀਆਂ, ਡੀਜ਼ਲ ਤੇ ਪੈਟਰੋਲ ਦੀ ਜਿਹੜੀ ਕੀਮਤ ਵਧੇਗੀ, ਦੇਸ਼ ਦੇ ਵਿੱਚ ਆਟੋਮੈਟਿਕ ਮਹਿੰਗਾਈ ਹੋਵੇਗੀ। ਔਰ ਭਗਵੰਤ ਮਾਨ ਦੀ ਸਰਕਾਰ, ਕੇਜਰੀਵਾਲ ਨੇ ਕਿਹਾ ਸੀ ਕਿ ਸਾਡੀ ਸਰਕਾਰ ਲਿਆਓ, ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈ ਬਿਲਕੁਲ ਕਾਇਮ ਕਰਾਂਗੇ। ਅੱਜ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਅੱਜ 2.75 ਸਾਲ ਹੋ ਗਏ ਸਰਕਾਰ ਬਣੀ ਨੂੰ। ਇੱਕ ਉਪਲਬਧੀ ਦੱਸ ਦੇਣ ਕਿ ਕਿਹੜੀ ਉਪਲਬਧੀ ਪੰਜਾਬ ਵਿੱਚ ਇਹਨਾਂ ਲਿਆਂਦੀ। ਉਪਲਬਧੀ ਜ਼ਰੂਰ ਹੈਗੀ ਹੈ, ਕਰਪਸ਼ਨ ਜਿਹੜੀ ਹੈ ਉਹ ਚਰਮ ਤੇ ਪੁੱਜੀ ਹੋਈ ਹੈ। ਔਰ ਜਿਹੜੀ ਗੱਲ ਇਹ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਪੰਜਾਬ ਮੁਕਤ ਕਰਤਾ, ਇਹ ਭ੍ਰਿਸ਼ਟਾਚਾਰੀ ਤੇ ਆਪ ਹੀ ਸਾਰੇ ਇਕੱਠੇ ਹੋਏ ਗਏ। ਫਿਰ ਇਹਨਾਂ ਨੇ ਕਹਿ ਦਿੱਤਾ ਰਜਿਸਟਰੀਆਂ ਜਿਹੜੀ ਹੈ ਉਹ ਹੋਣਗੀਆਂ ਤੇ ਕੋਈ ਐਨਓਸੀ ਨਹੀਂ ਦਿੱਤੀ ਜਾਏਗੀ। ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, 17 ਤੋਂ ਲੈ ਕੇ 22 ਤੱਕ ਕਾਂਗਰਸ ਦੀ ਸਰਕਾਰ ਰਹੀ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਰਿਹਾ, 3 ਮਹੀਨੇ ਜਿਹਦੇ ਵਿੱਚ ਸਰਦਾਰ ਚਰਨਜੀਤ ਚੰਨੀ ਮੁੱਖ ਮੰਤਰੀ ਪੰਜਾਬ ਰਹੇ, ਉਸ ਟਾਈਮ ਦੇ 5 ਸਾਲਾਂ ਦੇ ਵਿੱਚ ਕੋਈ ਐਨਓਸੀ ਨਹੀਂ ਲੈਣੀ ਪੈਂਦੀ। ਇਹ ਆਪ ਹੀ ਐਨਓਸੀ ਕਹਿੰਦੇ ਲੈਣੀ ਹੈ, ਆਪ ਹੀ ਗੁੰਝਲ ਪਾਉਂਦੇ ਆ ਤੇ ਆਪ ਹੀ ਗੁੰਝਲ ਫਿਰ ਬਾਅਦ ਚ ਕੱਢਦੇ ਆ। ਇਹਨਾਂ ਕੋਲ ਬਿਲਕੁਲ ਕੋਈ ਪੈਸਾ ਨਹੀਂ ਹੈਗਾ, ਬਿਲਕੁਲ ਫੇਲਿਅਰ ਸਰਕਾਰ ਹੈ। ਇਹ ਇੱਕ ਕਿਸਮ ਦਾ ਜਿੱਦਾਂ ਹੁਣ ਅੱਗੇ ਰਾਮਲੀਲਾ ਹੁੰਦੀ ਹੈ ਨਾ, ਰਾਮਲੀਲਾ ਦੇ ਵਿੱਚ ਜਿਹੜੇ ਕਲਾਕਾਰ ਹੁੰਦੇ ਉਹ ਤੇ ਹੁੰਦੇ ਹੀ ਆ ਰਾਮਲੀਲਾ ਦੇ। ਇੱਕ ਕਲਾਕਾਰ ਕਮੇਡੀਅਨ ਨਾਲ ਵੱਖਰੇ ਰੱਖੇ ਹੁੰਦੇ ਆ। ਇਹ ਬੇਸਿਕਲੀ ਉੱਥੇ ਵਿਧਾਨ ਸਭਾ ਦੇ ਵਿੱਚ ਵੀ ਜਿੰਨੇ 92 ਆਏ ਨਾ, 92 ਕਮੇਡੀਅਨ। ਔਰ ਮੈਂ ਸਾਰੇ ਲੋਕਾਂ ਅੱਗੇ ਬੇਨਤੀ ਕਰਦਾ ਸਾਲ ਤੁਹਾਡਾ 1.75 ਸਾਲ ਰਹਿ ਗਏ, ਸਾਰੇ ਇਕੱਠੇ ਹੋ ਕੇ, ਇਕਮੁੱਠ ਹੋ ਕੇ, ਤਗੜੇ ਹੋ ਕੇ ਹੰਭਲਾ ਮਾਰੋ। ਜੇ ਪੰਜਾਬ ਨੂੰ ਬਚਾਉਣਾ ਹੈ ਤੇ ਤੁਹਾਨੂੰ ਕਾਂਗਰਸ ਦੀ ਸਰਕਾਰ ਲਿਆਉਣੀ ਪੈਣੀ ਹੈ ਤੇ ਤਾਂ ਹੀ ਪੰਜਾਬ ਦਾ ਭਲਾ ਹੋਣਾ। ਲੋਕਾਂ ਨੇ 2.75 ਸਾਲ ਦੇ ਵਿੱਚ ਦੇਖ ਲਿਆ ਕਿ ਇਹ ਸਰਕਾਰ ਕੀ ਕਰ ਸਕਦੀ ਹੈ। ਹੁਣ ਤੇ 2.75 ਸਾਲ ਹੋ ਗਏ, ਕੁਛ ਹੋਇਆ ਨਹੀਂ ਇਹਨਾਂ ਕੋਲ। ਹੁਣ ਅਗਲਾ ਟਾਈਮ ਜਿਹੜਾ ਬਿਲਕੁਲ ਕੁਛ ਨਹੀਂ ਹੋਣਾ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਰੇ ਤਗੜੇ ਹੋ ਕੇ ਪੰਜਾਬ ਨੂੰ ਬਚਾਉਣਾ ਤੇ ਸਭ ਇਕਮੁੱਠ ਇਕੱਠੇ ਹੋ ਕੇ ਸਾਰੀ ਜਨਤਾ ਕਾਂਗਰਸ ਪਾਰਟੀ ਦਾ। ਬਹੁਤ ਬਹੁਤ
ਸਰ, ਉਹਨਾਂ ਕਿਹਾ ਸੀ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਏਗਾ, ਲੇਕਿਨ ਪੰਜਾਬ ਦੇ ਵੀ ਕਾਫੀ ਹੱਦ ਤੱਕ ਨਸ਼ਾ ਵਿਕਦਾ ਪਿਆ।
ਤੁਹਾਡੇ ਸਾਹਮਣੇ ਹੀ ਹੈ। ਮੈਂ ਤਾਂ ਪਹਿਲੇ ਕਹਿ ਬੈਠਾ, ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ ਤੋਂ ਬਾਹਰ ਹੈ। ਰੋਜ਼ ਹੀ ਨਵੀਂ ਤੋਂ ਨਵੀਂ ਖਬਰ ਆਉਂਦੀ ਹੈ, ਅੱਜ ਇੰਨੇ ਬੰਦੇ ਗੋਲੀ ਨਾਲ ਮਾਰਤੇ, ਅੱਜ ਇੰਨੇ ਬੰਦੇ ਮਾਰਤੇ ਆ। ਨਸ਼ਿਆਂ ਦੀ ਗੱਲ ਲੈ ਲਓ, ਪੂਰੀ ਹਵਾੜ ਹੀ ਭਰੀ ਹੈ ਤੇ ਚਿੱਟੇ ਨਾਲ ਲੋਕੀ ਨੌਜਵਾਨ ਮੁੰਡੇ ਮਰ ਰਹੇ ਆ। ਮੈਂ ਤਾਂ
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦੀ ਜਿਹੜੀ ਮਾਰੂ ਨੀਤੀਆਂ, ਉਹਦੇ ਤੋਂ ਸਾਰੀ ਜਨਤਾ ਤਰਾਹੀਮਾਨ ਕਰ ਰਹੀ ਹੈ। ਅੱਜ ਉਸੇ ਲੜੀ ਦੇ ਤਹਿਤ ਸਾਡੇ ਪੰਜਾਬ ਦੇ ਪ੍ਰਧਾਨ ਅਤੇ ਜਿਹੜੇ ਸਾਡੇ ਐਲਓਪੀ ਹੈ, ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਸਾਰੇ ਕਾਂਗਰਸ ਦੇ ਲੀਡਰ, ਕਾਰਜਕਰਤਾ ਇੱਥੇ ਪ੍ਰੋਟੈਸਟ ਕਰ ਰਹੇ ਹਾਂ ਲੋਕਾਂ ਦੇ ਹੱਕਾਂ ਵਾਸਤੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਡੀਜ਼ਲ ਦੇ ਉਹਦੇ ਤੇ ਵੈਟ ਵਧਾਤਾ, ਪੈਟਰੋਲ ਤੇ ਵੈਟ ਵਧਾਤਾ ਔਰ ਜਿਹੜੀ ਚੰਨੀ ਸਰਕਾਰ ਨੇ 7 ਕਿਲੋਵਾਟ ਤੱਕ ਦੇ ਕੰਜ਼ਿਊਮਰ ਸੀ, ਉਹਨਾਂ ਨੂੰ 3 ਰੁਪਏ ਪਰ ਯੂਨਿਟ ਰਿਬੇਟ ਦਿੱਤੀ ਸੀ, ਉਹ ਵੀ ਰੋਲ ਬੈਕ ਕਰ ਲਈ ਹੈ। ਇਸੇ ਇਹਨਾਂ ਨੇ ਕਰਦੇ ਹੋਏ 2400 ਕਰੋੜ ਰੁਪਏ ਦਾ ਜਨਤਾ ਤੇ ਬੋਝ ਪਾਇਆ ਔਰ ਤਿੰਨ ਵਾਰੀ ਇਹਨਾਂ ਨੇ ਪੈਟਰੋਲ, ਡੀਜ਼ਲ ਔਰ ਬਿਜਲੀ ਦੇ ਰੇਟ ਵਧਾਏ ਆ। ਅਸੀਂ ਇਹਨਾਂ ਦੀ ਮਾਰੂ ਨੀਤੀਆਂ ਦੇ ਖਿਲਾਫ ਅੱਜ ਸਾਰੇ ਪ੍ਰਦਰਸ਼ਨ ਕਰ ਰਹੇ ਹਾਂ ਔਰ ਲੋਕਾਂ ਨੂੰ ਜਗਾਉਣ ਦਾ ਯਤਨ ਕਰ ਰਹੇ ਹਾਂ ਕਿ ਲੋਕੀ ਦੇਖੋ, ਇਹ ਬਦਲਾਵ ਦੀ ਸਰਕਾਰ ਹੈ, ਇਹ ਲੋਕਾਂ ਨਾਲ ਕੀ ਕਰ ਰਹੀ, ਗਰੀਬ ਲੋਕਾਂ ਨਾਲ। ਔਰ ਸੁਣਨ ਦੇ ਵਿੱਚ ਆਇਆ ਕਿ ਜਿਹੜੇ ਸਾਡੇ ਕਿਸਾਨ ਵੀਰਾਂ ਨੂੰ ਮੁਫਤ ਬਿਜਲੀ ਮਿਲਦੀ ਹੈ, ਉਹਦੇ 'ਚ ਵੀ ਕਟੌਤੀ ਕਰਨ ਜਾ ਰਹੇ ਆ। ਇਸੇ ਲੜੀ ਦੇ ਤਹਿਤ ਅੱਜ ਮੇਰੇ ਵੀਰ ਜੋਗਿੰਦਰਪਾਲ ਜੀ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਦਰਜਾ ਬਦਰਜਾ ਸਾਰੇ ਪਦਾਧਿਕਾਰੀ, ਮੇਰੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਬਲੀ ਜੀ ਔਰ ਜਿੰਨੇ ਵੀ ਇੱਥੇ ਮੇਰੇ ਪਤਵੰਤੇ ਸੱਜਣ ਆਏ ਕਾਂਗਰਸ ਪਾਰਟੀ ਦੇ, ਇਹਨਾਂ ਦਾ ਮੈਂ ਸਾਰਿਆਂ ਦਾ ਮਸ਼ਕੂਰ ਹਾਂ ਕਿ ਲੋਕਾਂ ਨੂੰ ਜਗਾਉਣ ਵਾਸਤੇ ਔਰ ਸਰਕਾਰ ਦਾ ਵਿਰੋਧ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ। ਖਾਸ ਕਰ ਮੈਂ ਆਪਣੇ ਵੱਡੇ ਵੀਰ ਜੋਗਿੰਦਰਪਾਲ ਜੀ ਦਾ, ਜਿਹੜੇ ਇੰਨੀ ਬਿਮਾਰੀ ਦੇ ਜੂਝਦੇ ਹੋਏ ਵੀ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨ ਲਈ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਮੈਂ ਸਾਰੇ ਹਲਕੇ ਤੋਂ, ਤਿੰਨਾਂ ਹਲਕਿਆਂ ਤੋਂ, ਜ਼ਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ ਦੇ ਕਾਂਗਰਸੀ ਕਾਰਜਕਰਤਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੈ ਹਿੰਦ, ਜੈ ਭਾਰਤ।